ਹਾਂਜੀ ਮਿੱਤਰੋ, ਕਿਵੇਂ ਹੋ? ਤੁਹਾਡਾ ਸਭ ਦਾ ਸਵਾਗਤ ਹੈ ਅੱਜ ਦੇ ਨਿਊ ਵਲੌਗ ਵਿੱਚ। ਤੇ ਮੈਂ ਚੱਲਿਆ ਵਾਂ ਫਰੀਦਕੋਟ, ਤੇ ਜਿਸ ਕਾਰਨ ਕਹਿੰਦਾ ਮੈਂ ਤੈਨੂੰ ਲੁਹਾਰੇ ਤੱਕ ਛੱਡ ਦਿੰਦਾ ਵਾਂ। ਇਸ ਤੋਂ ਬਾਅਦ ਮੈਂ ਜਾਣਾ ਵਾਂ ਬੱਸ ਤੇ ਮੋਗੇ ਤੱਕ।
ਮਿੱਤਰੋ, ਮੈਂ ਪਹੁੰਚ ਗਿਆ ਸੀ ਮੋਗੇ ਤੇ ਮੈਂ ਉਦੋਂ ਬਾਅਦ ਮੰਨੂ ਬਾਈ ਦੇ ਘਰੇ ਚਲਾ ਗਿਆ ਸੀ। ਮੰਨੂ ਬਾਈ ਨਾਲ ਨੂੰ ਮੰਨੂ ਬਾਈ ਨੂੰ ਮੈਂ ਚੱਕ ਲਿਆ ਨਾਲ, ਤੇ ਮੰਨੂ ਬਾਈ ਨਾਲ ਚੱਕ ਕੇ ਤੇ ਅਸੀਂ ਹੁਣ ਚੱਲੇ ਆਂ ਬੱਸ ਅੱਡੇ।
रुको जरा, सबर करो।
ਫਿਰ ਕਿ ਪਹਿਲਾਂ ਸਾਡਾ ਬੱਸ ਤੇ ਜਾਣ ਦਾ ਇਰਾਦਾ ਸੀ, ਪਰ ਬਾ- ਮੰਨੂ ਬਾਈ ਕਹਿੰਦਾ ਵੀ ਹੁਣ ਨਹੀਂ ਜਾਣਾ ਮਨ ਬੱਸ ਤੇ। ਫਿਰ ਅਸੀਂ ਹੁਣ ਗੋਲ ਨੂੰ ਚਲੋ ਵੀ ਹੁਣ ਤੁਹਾਨੂੰ ਬਾਕੀ ਦਾ ਵਲੌਗ ਤੁਹਾਨੂੰ ਰਾਹ 'ਚ ਵਿਖਾਵਾਂਗੇ।
ਇਸ ਤੋਂ ਬਾਅਦ ਅਸੀਂ ਮੋਟਰਸਾਈਕਲ ਦੀ ਟੈਂਕੀ ਕਰਾ ਲਈ ਆ ਫੁੱਲ ਤੇ ਅਸੀਂ ਮੋਟਰਸਾਈਕਲ ਹੀ ਖਿੱਚਤਾ ਸਿੱਧਾ ਫਰੀਦਕੋਟ ਨੂੰ।
ਘਰ ਕਿੱਥੇ ਖੜੇ ਆਪਾਂ ਹੁਣ ਦਾ?
ਆਪਾਂ ਭਾਣੇ ਪਿੰਡ ਤੋਂ ਦੋ ਕਿਲੋਮੀਟਰ ਦੂਰ ਖੜੇ ਆ ਜੀ।
ਅੱਛਾ, ਮੋਟਰ ਚੱਲ ਰਹੀ ਆ ਤੇ ਠੰਡਾ ਪਾਣੀ ਪੀਣ ਦਾ ਜੀ ਕੀਤਾ। ਬਾਈ ਕਹਿੰਦਾ ਵੀ ਆਪਾਂ ਪਾਣੀ ਪੀ ਲਈਏ ਰੁੱਕ ਕੇ, ਤੇ ਅਸੀਂ ਕਿਹਾ ਚੱਲ ਪਾਣੀ ਮੋਟਰ ਦਾ ਠੰਡਾ ਠੰਡਾ ਪਾਣੀ ਪੀ ਕੇ ਤੇ ਉਦੋਂ ਬਾਅਦ ਨੂੰ ਚੱਲਾਂਗੇ ਆਪਾਂ ਭਾਣੇ ਨੂੰ। ਪੀ ਲਿਆ ਵਾ ਤੇ ਹੁਣ ਅਸੀਂ ਫੇਰ ਤੁਰ ਪਏ ਪਿੰਡ ਭਾਣੇ ਨੂੰ। ਵੀ ਮਿੱਤਰਾ, ਖਿੱਚਦੇ ਗੱਡੀ।
ਇਸ ਤੋਂ ਬਾਅਦ ਮੈਂ ਮੰਨੂ ਬਾਈ ਨੂੰ ਪਿੰਡ ਭਾਣੇ ਛੱਡ ਕੇ ਮੈਂ, ਗੁਰਪ੍ਰੀਤ ਬਾਈ ਤੇ ਦਲਜੀਤ ਤਿੰਨੇ ਜਣੇ ਅਸੀਂ ਚਲੇ ਗਏ ਫਰੀਦਕੋਟ ਬਾਬਾ ਜੀ ਦੀ ਜਗ੍ਹਾ ਤੇ। ਤੇ ਆ ਗਈਆਂ ਵਾ ਨਹਿਰਾਂ। ਇਸ ਤੋਂ ਬਾਅਦ ਯਾਨੀ ਕਿ ਜਦੋਂ ਬਾਜ਼ਾਰ ਵਿੱਚ ਅਸੀਂ ਐਂਟਰ ਹੋਏ ਤਾਂ ਥਾਂ ਥਾਂ 'ਤੇ ਯਾਨੀ ਕਿ ਕਿਸੇ ਕਿਸੇ ਚੀਜ਼ ਦਾ ਲੰਗਰ ਸੀ, ਕਦੇ ਕਿਸੇ ਚੀਜ਼ ਦਾ ਲੰਗਰ ਸੀ, ਥਾਂ ਥਾਂ 'ਤੇ ਯਾਨੀ ਕਿ ਸੰਗਤਾਂ ਵੱਲੋਂ ਲੰਗਰ ਲਾਏ ਵੇ ਗਏ ਸੀਗੇ। ਤੇ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦਾ ਯਾਨੀ ਕਿ ਇੱਥੇ ਪੋਸਟਰ ਲੱਗਾ ਹੋਇਆ ਤੇ ਇੱਥੇ ਤੁਸੀਂ ਦੇਖ ਸਕਦੇ ਹੋ। ਉਸ ਹਿਸਾਬ ਨਾਲ ਯਾਨੀ ਕਿ ਕੱਲ੍ਹ ਨੂੰ ਯਾਨੀ ਕਿ ਨਗਰ ਕੀਰਤਨ ਆ ਤੇ ਅੱਜ ਦੇ ਦਿਨ ਯਾਨੀ ਕਿ ਬਹੁਤ ਜ਼ਿਆਦਾ ਯਾਨੀ ਕਿ ਇਕੱਠ ਆ ਤੇ ਲੋਕਾਂ ਨੇ ਯਾਨੀ ਕਿ ਇੱਕ ਅੱਧਾ ਦਿਨ ਪਹਿਲਾਂ ਹੀ ਯਾਨੀ ਕਿ ਬਹੁਤ ਸਾਰੇ ਲੰਗਰ ਲਾਏ ਹੋਏ, ਜਗ੍ਹਾ ਜਗ੍ਹਾ 'ਤੇ ਲੰਗਰ ਲੱਗੇ ਹੋਏ ਆ ਤੇ ਬਹੁਤ ਜ਼ਿਆਦਾ ਯਾਨੀ ਕਿ ਇਕੱਠ ਆ, ਯਾਨੀ ਕਿ ਸੰਗਤਾਂ ਯਾਨੀ ਕਿ ਇੱਕ ਅੱਧਾ ਯਾਨੀ ਕਿ ਦਿਨ ਪਹਿਲਾਂ ਯਾਨੀ ਕਿ ਆ ਰਹੀਆਂ। ਦੇਖੋ ਸੰਗਤਾਂ ਦਾ ਇਕੱਠ, ਲੰਗਰ ਲੱਗਾ ਹੋਇਆ ਵਾ।
ਬਣ ਗਈ, ਬਣ ਗਈ, ਬਣ ਗਈ, ਚਲੋ ਚਲੋ।
ਮੋਟਰਸਾਈਕਲ ਲਾਇਆ ਸੀ ਕਾਰ ਪਾਰਕਿੰਗ 'ਚ ਤੇ ਇਸ ਤੋਂ ਬਾਅਦ ਨਾਲ ਹੀ ਇਹਨਾਂ ਦੇ ਨਾ ਲਜੀਜ ਪੀਜੇ ਦੇ ਸਰਦਾਰ, ਲਜੀਜ ਪੀਜੇ ਵਾਲੇ ਸਰਦਾਰ ਯਾਨੀ ਕਿ ਉਹਨਾਂ ਦੀ ਟਰਾਲੀ ਲੱਗੀ ਹੋਈ ਆ ਤੇ ਉਹਨਾਂ ਦਾ ਯਾਨੀ ਕਿ ਇਸ ਦਿਨ ਲੰਗਰ ਚੱਲ ਰਿਹਾ ਸੀ, ਇੱਕ ਪੀਜ਼ੇ ਨਾਲ ਇੱਕ ਪੀਜ਼ਾ ਫ੍ਰੀ। ਇਹਨਾਂ ਦੀ ਮੋਗੇ ਵੀ ਬ੍ਰਾਂਚ ਜਿੱਥੇ ਅਸੀਂ ਕੰਮ ਕਰਦੇ ਹਾਂ। ਇਹਨਾਂ ਨੂੰ ਅਸੀਂ ਮਿਲ ਕੇ ਇਹ ਤੋਂ ਬਾਅਦ ਚਲੇ ਗਏ ਅਸੀਂ ਮੱਥਾ ਟੇਕਣ। ਮੈਂ ਤੇ ਦਲਜੀਤ ਬਾਈ ਯਾਨੀ ਕਿ ਮੱਥਾ ਟੇਕਣ ਚਲੇ ਗਏ, ਬਾਈ ਇੱਥੇ ਰੁਕ ਗਿਆ ਸੀਗਾ। ਇਸ ਤੋਂ ਬਾਅਦ ਅੱਜ ਦਾ ਮੁੱਖ ਵਾਕ ਪੜ੍ਹ ਕੇ ਤੇ ਇਸ ਤੋਂ ਬਾਅਦ ਅਸੀਂ ਮੱਥਾ ਟੇਕਿਆ। ਮੱਥਾ ਟੇਕ ਮੱਥਾ ਟੇਕਣ ਤੋਂ ਬਾਅਦ ਅਸੀਂ ਲਿਆ ਪਵਿੱਤਰ ਪ੍ਰਸ਼ਾਦ। ਪ੍ਰਸ਼ਾਦ ਛਕ ਕੇ ਤੇ ਹੁਣ ਅਸੀਂ ਚੱਲੇ ਹਾਂ ਲੰਗਰ ਛਕਣ। ਮੈਂ ਤੇ ਦਲਜੀਤ ਅਸੀਂ ਦੋਨੇ ਚੱਲੇ ਹਾਂ ਲੰਗਰ ਛਕਣ ਤੇ ਉਸ ਤੋਂ ਬਾਅਦ ਅਸੀਂ ਜਾਣਾ ਵਾ ਵਾਪਸ।
ਚਲ ਆ ਜਾ ਫਿਰ, ਕੋਈ ਚੱਕਰ ਨਹੀਂ।
ਲੰਗਰ ਛਕ ਕੇ ਤੇ ਉਸ ਤੋਂ ਬਾਅਦ ਅਸੀਂ ਯਾਨੀ ਕਿ ਵਧੀਆ ਦਰਸ਼ਨ ਦਿਦਾਰੇ ਕਰਕੇ ਸਾਰੇ, ਤੇ ਇਸ ਤੋਂ ਬਾਅਦ ਅਸੀਂ ਆ ਗਏ ਸੀ ਵਾਪਸ। ਸਾਨੂੰ ਰਾਹ 'ਚ ਅੰਕਲ ਮਿਲ ਗਏ ਸੀਗੇ ਤੇ ਅੰਕਲ ਨੇ ਵੀ ਸਾਡੇ ਨਾਲ ਪਿੰਡ ਹੀ ਜਾਣਾ। ਹੁਣ ਅਸੀਂ ਆਉਣ ਲੱਗੇ ਹਾਂ ਵਾਪਸ ਤੇ ਆਹ ਲੱਗਾ ਵਾ ਤਿਰੰਗਾ ਝੰਡਾ ਤੇ ਦਲਜੀਤ ਕਹਿੰਦਾ ਯਾਰ ਆਪਣੀ
ਆਪਣਾ ਵੀ ਬਣਾ ਲਾ ਯਾਰ।
ਲਓ, ਵੀਡੀਓ ਬਣਾ ਲਈ ਦੇ ਨਾਲ ਹੁਣ ਸਾਡੇ ਨਾਲ ਅੰਕਲ ਜੀ ਵਾਪਸ ਚੱਲੇ ਸਾਡੇ ਨਾਲ। ਲਓ ਵੀ ਮਿੱਤਰੋ, ਇੱਥੇ ਆਪਣੇ ਵਲੌਗ ਦੀ ਹੁੰਦੀ ਹੈ ਸਮਾਪਤੀ। ਸੋ ਵਲੌਗ ਕਿਸ ਤਰ੍ਹਾਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ।